ਲੰਘੇ ਕੱਲ ਮਾਲਵਿੰਦਰ ਮਾਲੀ ਨੂੰ ਪਟਿਆਲੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਪੱਤਰਕਾਰ ਮਾਲੀ ਦੇ ਉੱਤੇ ਵੱਡਾ ਐਕਸ਼ਨ CIA ਸਟਾਫ ਦੀ Police ਦਾ, Mohali CIA ਸਟਾਫ ਦੀ Police ਨੇ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ShiromaniAkaliDal ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ। ਐਡਵੋਕੇਟ ArshdeepKaler ਨੇ ਸਾਫ਼ ਤੌਰ ਦੇ ਉੱਤੇ Punjab ਸਰਕਾਰ ਨੂੰ ਘੇਰਿਆ। ਦੱਸ ਦਈਏ ਕਿ ਮਾਲਵਿੰਦਰ ਮਾਲੀ ਪੱਤਰਕਾਰ ਨੇ, ਬੇਬਾਕ ਨੇ ਔਰ ਆਪਣੇ ਬੇਬਾਕ ਅੰਦਾਜ਼ ਲਈ ਜਾਣੇ ਵੀ ਜਾਂਦੇ ਨੇ, ਪਰ ਦੂਜੇ ਪਾਸੇ ਲੰਘੇ ਕੱਲ ਮਾਲਵਿੰਦਰ ਮਾਲੀ ਨੂੰ ਪਟਿਆਲਾ ਤੋਂ ਆਪਣੇ ਭਰਾ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਹ ਇਲਜ਼ਾਮ ਲਾਏ ਗਏ ਨੇ, ਮਾਨਕ ਗੋਇਲ ਨੇ ਵੀ ਇਹ ਇਲਜ਼ਾਮ ਲਾਏ ਨੇ, ਪਰਿਵਾਰ ਨੇ ਵੀ ਇਲਜ਼ਾਮ ਲਾਏ ਨੇ, ਬਗੈਰ ਕਿਸੇ ਵਾਰੰਟ ਤੋਂ, ਬਗੈਰ ਕਿਸੇ FIR ਤੋਂ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਾਨੂੰਨੀ ਪੱਧਰ ਦੇ ਉੱਤੇ IT act ਅਧੀਨ FIR ਦਰਜ ਕਰ ਲਈ ਗਈ ਹੈ। ਮਾਲਵਿੰਦਰ ਮਾਲੀ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਟਿੱਪਣੀਆਂ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਦੂਜੇ ਪਾਸੇ ਮਾਲਵਿੰਦਰ ਮਾਲੀ ਦੇ ਬਾਰੇ, ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦੇ ਬਾਰੇ ShiromaniAkaliDal ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ। ArshdeepKaler ਜਿਹੜੇ ਸੀਨੀਅਰ ਸਪੋਕਸਪਰਸਨ ਨੇ ShiromaniAkaliDal ਦੇ ਔਰ ਨਾਲ ਦੀ ਨਾਲ ਆਪ ਵਕੀਲ ਵੀ ਨੇ ਔਰ ਜਿੰਨੇ ਵੀ ਵਕਾਲਤ ਦੇ ਸਾਰੇ ਮਾਮਲੇ ਹੈਗੇ ਆ ਉਹ ਅਕਾਲੀ ਦਲ ਦੇ ਨਾਲ ਸੰਬੰਧਿਤ ਹੋਇਆ, ArshdeepKaler ਜਿਹੜੇ ਨੇ ਉਹ ਬਖੂਬੀ ਦੇਖਦੇ ਨੇ, ਜਾਣਦੇ ਨੇ, ਸਮਝਦੇ ਨੇ। ਪਹਿਲਾਂ ਵੀ ਬਹੁਤ ਸਾਰੇ ਮਸਲਿਆਂ ਬਾਰੇ ArshdeepKaler ਬੋਲਦੇ ਰਹੇ ਨੇ ਔਰ ਇਸ ਮਾਮਲੇ ਉੱਤੇ ਵੀ ArshdeepKaler ਨੇ ਸਟੈਂਡ ਚੁੱਕਿਆ, ShiromaniAkaliDal ਦਾ ਸਟੈਂਡ ਸਪਸ਼ਟ ਕੀਤਾ ਔਰ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਖੜੋ ਗਏ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਹੁਣੇ ਪਤਾ ਲੱਗਿਆ ਕਿ Punjab ਦੇ ਇੱਕ ਸੀਨੀਅਰ ਪੱਤਰਕਾਰ ਮਾਲਵਿੰਦਰ ਮਾਲੀ ਸਾਹਿਬ ਨੂੰ ਪਟਿਆਲੇ ਤੋਂ ਉਹਨਾਂ ਦੇ ਭਰਾ ਦੇ ਘਰ ਤੋਂ Mohali Police ਨੇ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦਾ ਕਾਰਨ ਇੱਕ ਸੋਸ਼ਲ ਮੀਡੀਆ ਪੋਸਟ ਦੱਸੀ ਜਾ ਰਹੀ। ਮੇਰਾ Punjab ਸਰਕਾਰ ਨੂੰ ਸਿੱਧਾ ਸਵਾਲ ਹੈ ਕਿ ਕੀ Punjab ਦੇ ਵਿੱਚ ਅਨਐਲਾਨੀ ਐਮਰਜੈਂਸੀ ਚੱਲ ਰਹੀ ਹੈ? ਕਿਉਂਕਿ ਸੰਵਿਧਾਨ ਤਾਂ ਸਾਰਿਆਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਦਿੰਦਾ, freedom of speech and expression ਹੈ। ਫਿਰ ਇਸ ਤਰੀਕੇ ਦੇ ਨਾਲ Police ਦੀਆਂ ਕਾਰਵਾਈਆਂ ਕਰਨੀਆਂ, ਪੱਤਰਕਾਰਾਂ ਨੂੰ ਚੁੱਕਣਾ ਜਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਹੈ ਉਹਨਾਂ ਦੀ ਜ਼ੁਬਾਨ ਬੰਦ ਕਰਨਾ, ਇਹ ਕਿੱਥੋਂ ਤੱਕ ਜਾਇਜ਼ ਹੈ? ਰਾਜਨੀਤੀ ਦੇ ਵਿੱਚ ਵਿਚਾਰਕ ਮਤਭੇਦ ਸੁਭਾਵਿਕ ਨੇ ਤੇ ਵਿਰੋਧੀਆਂ ਦਾ ਕੰਮ ਹੈ ਸਰਕਾਰ ਦੇ ਮਾੜੇ ਕੰਮਾਂ ਨੂੰ ਉਜਾਗਰ ਕਰਨਾ ਤੇ ਸਰਕਾਰ ਦਾ ਕੰਮ ਹੈ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਨਾ। ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਸਾਹਿਬ ਉਰੇ ਤੱਕ ਤਾਂ ਪਹੁੰਚੇ ਨੇ ਕਿ ਉਦੋਂ ਦੀਆਂ ਸਰਕਾਰਾਂ ਦੇ ਵਿੱਚ ਸਹਿਣਸ਼ੀਲਤਾ ਸੀ। ਨਹੀਂ, ਮਾਨ ਸਾਹਿਬ ਨੇ ਨਾ ਤਾਂ ਕਿਕਲੀਆਂ ਪਾਉਣ ਦੇ ਵਿੱਚ ਕੋਈ ਕਮੀ ਛੱਡੀ, ਨਾ ਵਿਰੋਧੀਆਂ ਦੇ ਉੱਤੇ ਵਿਅੰਗ ਕਰਨ 'ਚ ਕੋਈ ਕਮੀ ਛੱਡੀ। 2014 ਦੇ ਵਿੱਚ ਐਮਪੀ ਬਣੇ ਸੀ, 2022 'ਚ ਮੁੱਖ ਮੰਤਰੀ ਬਣੇ, ਪਰ ਕੋਈ ਝੂਠਾ ਪਰਚਾ, ਕੋਈ IT act ਦਾ ਪਰਚਾ ਮੈਂ ਤਾਂ ਸਮਝ ਨਹੀਂ ਸਕਦਾ ਕਿ ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਤੋਂ ਬਾਅਦ ਵਾਲੀਆਂ ਸਰਕਾਰਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੀਤਾ ਹੋਵੇ। ਸੋ ਐਸੀਆਂ ਕਾਰਵਾਈਆਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ।